बस ਉਸੇ ਨਾਲ ਤਾਂ ਸਿਚਾ ਕੋਈ ਨਹੀਂ ਜੋ ਦੀ ਬਹੁਤ ਦੁਖਪਰੀ ਗੱਲਾਂ ਅਸੀਂ ਪਰਿਵਾਰ ਨੂੰ ਮਿਲੇ ਆ ਕਿ ਛੋਟਲੀ ਬੱਚੀ ਹੈ ਮਰਦਾ ਮਾਤਾ ਜੀ ਹੈਗੇ ਆ ਔਰ ਜੰਗਰੇ ਵਾਈਫ ਹੈ ਬਟ ਜੋ ਜੁਹੀਦਾ ਸੈਨੀ ਪਰਿਵਾਰ ਇਹਨਾਂ ਨੇ ਇੱਥੇ ਆ ਕੇ ਤੁਹਾਨੂੰ ਜੋ ਮਨ ਦਿਲਵਾਇਆ ਤੇ ਕੁਮਰ ਵਿੱਕੀ ਜੀ ਦਾ ਤੁਹਾਡਾ ਬਹੁਤ ਧੰਨਵਾਦ ਹੈ ਤੁਸੀਂ ਮੈਨੂੰ ਵੀ ਉੱਥੋਂ ਬੁਲਾਇਆ ਨਹੀਂ ਤੇ ਇੱਦੀ ਨੂੰ ਆਣਾ ਉੱਥੇ ਵੀ ਬੜੇ ਫੰਕਸ਼ਨ ਹੁੰਦੇ ਆ ਤੇ ਆ ਕੇ ਜਿੰਨਾ ਤੱਕ ਕੋਲ ਨੰਬਰ ਜੋ ਪਤਾ ਨਹੀਂ ਲੱਗਦਾ ਇਹਨਾਂ ਪਰਿਵਾਰ ਨੂੰ ਕਹਿੰਦੇ ਦੁੱਖ ਵੰਡਾਉ ਤੇ ਦੁੱਖ ਘਟਦਾ ਹੈ ਤੇ ਅਸੀਂ ਸਾਰੇ ਉਹਨਾਂ ਦੁੱਖ ਸ਼ਾਮਲ ਹੈ ਤੇ ਮੈਂ ਅਸ਼ੋਰ ਕਰ ਦਾਂਗੇ ਜੋ ਮਤਲਬ ਮੈਂ ਨਾ ਕੋਈ ਸਰਕਾਰੀ ਰਿਪਰਿਜ਼ੈਂਟੇਮਾ ਨਾ ਮੈਂ ਕਿਹੜੀ ਪ੍ਰੀਮੀਅਮ ਪਾਰਟੀ ਕਿਹਾ ਪਰ ਕੇਸੇ ਸਰਕਾਰ ਜੈਡਿਸਟ ਮੈਂ ਹੁਣ ਤੱਕ ਜਿੰਨੇ ਦੇਖਿਆ ਕੇਸ ਬੜੇ ਜਲਦੀ ਜਲਦੀ ਪ੍ਰੋਸੈਸਿੰਗ ਹੁੰਦੇ ਆ ਤੇ ਜਿਹੜਾ ਜਿੰਨਾ ਵੀ ਹੈਗਾ ਉਹਨੇ ਜਲਦੀ ਕਰਵਾਵਾਂਗੇ ਜਿੱਥੇ ਤੋੜ ਕੇ ਬਹੁਤ ਜਿਆਦਾ ਮਤਲਬ ਕੇਸ ਹੈਗਾ ਹੀ ਉਹਨੇ ਨੌਲੇਜ ਦਾ ਅਫੀਸਰ ਡਿਪਟੀ ਡਾਇਰੈਕਟਰ ਸਾਹਿਬ ਨੇ ਜੋ ਸੈਨਿਕ ਵੈਲਫੇਅਰ ਦੇ ਟਰੈਕਟਰ ਉਹਨੇ ਇੱਕ ਰੱਖਦਾ ਚੈੱਕ ਵੀ ਜੇ ਉਹ ਐਵੇਂ ਟੋਕਨ ਹੁੰਦਾ ਕਿ ਵੀ ਹਾਂ ਸਾਨੂੰ ਪਤਾ ਹੈ ਇਹ ਦੁੱਖ ਹੈ ਤੇ ਉਮੀਦ ਹੈ ਇਹਨਾਂ ਦੇ ਜੋ ਡਿਊ ਬਣਦੇ ਆ ਜਾਂ ਹੋਰ ਵੀ ਕੋਈ ਕੇਜ ਬਣਾਉਣਾ ਸ਼ੁਰੂ ਕਰ ਆ ਰਹਿਣਾ ਹੋ ਜਲਦੀ ਆਦੀ ਹੋਏਗਾ ਸਦਾ ਇੱਕ ਵਾਰ ਫਿਰ ਸਾਦੇ ਭਾਵਨਾ ਹਮਦਾਨ ਦੇ ਵਰਕੇ ਵਿਚੜਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 10 ਦਿਨ ਪਹਿਲਾਂ ਆਪੀ ਸੈਨਾ ਦੀ ਕੈਫਟ ਯੂਨਿਟ ਦੇ ਜਵਾਨ ਬਲਦਰ ਮਲਕੀਤ ਸਿੰਘ ਜਿਹੜਾ ਆਪਣੀ ਡਿਊਟੀ ਨੂੰ ਪੂਰੀ ਤਨਦੇਹੀ ਨਾਲ ਨਿਭਾਉਂਦੇ ਹੋਏ ਜੰਮੂ ਕਸ਼ਮੀਰ ਤੋਂ ਆਪਣਾ ਬਲਿਦਾਨ ਦੇ ਗਏ ਅੱਜ ਉਹਨਾਂ ਦੀ ਅੰਤਿਮ ਅਰਦਾਸ ਉਹਨਾਂ ਦੀ ਟ੍ਰਿਬਿਊਟ ਸਰਮਣੀ ਜਿਹੜੀ ਹੈ ਉਹਨਾਂ ਦੇ ਜੱਦੀ ਪਿੰਡ ਕਸਵਾ ਜਿਹੜਾ ਕਲਾਂੌਰ ਵਿਖੇ ਜੋ ਜਿੱਤੀ ਗਈ ਬਲਦਰ ਮਲਕੀ ਸਿੰਘ ਬਹੁਤ ਹੀ ਬਹਾਦਰ ਯੋਧਾ ਸੀ ਲੇਕਿਨ ਇੱਕ ਮੰਤਪਾ ਕੀ ਮੈਂ ਮੰਤਪਾ ਕੀ ਕਹਾਂਗਾ ਕਿ ਉਸ ਯੋਧੇ ਨੇ ਆਪਣਾ ਸੁਪਰੀਮ ਸੈਕਰੀਫਾਈਸ ਦੇ ਕੇ ਆਪਣੀ ਉਹ 4 ਸਾਲ ਦੀ ਮਾਸੂਮ ਬੱਚੀ ਆਪਣੀ ਪਤਨੀ ਆਪਣੀ ਮਾਂ ਨੂੰ ਜਿਹੜਾ ਹੈ ਉਹ ਛੋੜਾ ਦੇ ਦਿੱਤਾ ਲੇਕਿਨ ਉੱਥੇ ਦੁੱਖ ਦੇ ਨਾਲ ਨਾਲ ਮਾਣ ਵੀ ਹੈ ਕਿ ਸੈਂਕੜੇ ਲੋਕ ਰੋਜ਼ ਮਰਦੇ ਨੇ ਹੁਣ ਕੋਈ ਯਾਦ ਨਹੀਂ ਰੱਖਦਾ ਲੇਕਿਨ ਇੱਕ ਸ਼ਹੀਦ ਦੀ ਮੌਤ ਦੇੇ ਤੱਕ ਫਲਰਪਲ ਕਰਦੇ ਨੇ ਸੋ ਇੱਕ ਵਾਰ ਫਿਰ ਮੈਂ ਉਸ ਯੋਧਾ ਨੂੰ ਸਦੈਤ ਫਲਰਪਲ ਕਰਦੇ ਹਾਂ ਉਹਦਾ ਦੁੱਖਾ ਜੀ ਉਹ ਹਾਰ ਜਿੱਦਾ ਸਦਮਾ ਇਹਨਾਂ ਦੀ ਮਾਤਾ ਵਾਸਤੇ ਲਈ ਤਲਪਤੇ ਵਾਸਤੇ ਮਾਸੂਮ 6 ਸਾਲ ਦੇ ਬੱਚੇ ਵਾਸਤੇ ਲੱਖਾਂ ਨੇ ਬੁਖ ਬਿਆਨ ਨਹੀਂ ਕੀਤਾ ਤੁਸੀਂ ਜਿੰਨਾ ਪਰਵਾਹਾਂ ਤੇ ਹੁੰਦੇ ਹਨ ਬਕਰਦੇ ਬਹੁਤ ਬਤਾ ਇਨਾਂ ਵਾਸਤੇ ਮੁਸੀਬਤਾਂ ਦਾ ਖਾਤਿਰ ਕਰਦੇ ਅਗੂਜੇ ਪਾਸੇ ਹੌਸਲਾ ਇਸ ਕਰਕੇ ਕਿ ਉਹ ਫੌਜ ਵਾਸਤੇ ਦੇਸ਼ ਵਾਸਤੇ ਸਮਾਜ ਵਾਸਤੇ ਉਹ ਸ਼ਹੀਦੀ ਪਾਈ ਹੈ ਸ਼ਹੀਦਾਂ ਦਾ ਨਾਮ ਜਿਹੜਾ ਹੰਦੀ ਦੁਨੀਆ ਚਕ ਰਹਿਣਾ ਜ਼ਿੰਦਗੀ ਬਹੁਤ ਤਾਂ ਆਨਾਂ ਤੇ ਬੰਦੇ ਲੋਕ ਨਸੀਬੀ ਕਿਉਂ ਮਰ ਰਹੇ ਆ ਉਹ ਐਕਸੀਡੈਂਟਾਂ ਚ ਮਰ ਰਹੇ ਪਰ ਇਹ ਮੰਨ ਜਾਂਦਾ ਕਿ ਉਹ ਦੇਸ਼ ਦੀ ਖਾਤਰ ਸਮਾਜ ਦੀ ਖਾਤਰ ਮੈਨੂੰ ਸ਼ਰਮ ਆ ਰਹੀ ਹੈ ਇਹ ਦੇਖ ਕੇ ਪਰਿਵਾਰ ਨੂੰ ਹਮੇਸ਼ਾ ਹੌਸਲਾ ਹੋਊਗਾ ਅਸੀਂ ਸਾਰੇ ਉਸ ਪਰਵਾਹ ਦੇ ਨਾਲ ਹਰ ਤਰ੍ਹਾਂ ਦੇ ਨਾਲ ਖੜਾਗੇ ਜਦ ਤੱਕ ਅਸੀਂ ਜੀਵੇ ਕਿਉਂਕਿ ਇਹ ਸਭ ਨੂੰ ਕਿਉਂਕਿ ਮਾਇਆ ਫੌਜੀ ਦੇ ਸਿੱਤੇ ਸਮਾਜ ਆ ਫੌਜੀ ਦੇ ਸਿੱਤੇ ਦੇ ਉਸ ਫੌਜੀ ਪਰਵਾਹਾਂ ਦਾ ਕੁਝ ਪਰਿਵਾਰਾਂ ਦਾ ਜਿੰਨਾ ਵੀ ਸਰਕਾਰ ਫਿਕਰ ਨਹੀਂ